ਹਾਂਜੀ ਦੋਸਤੋ, ਫਾਇਦਾ jatt ਦੀ ਜੋ ਕਿ ਵੀਡੀਓ ਤੁਸੀਂ ਅੱਗ ਦੇ ਵਾਂਗੂ ਸੋਸ਼ਲ ਮੀਡੀਆ ਉੱਪਰ viral ਹੁੰਦੀ ਨਜ਼ਰ ਹੋਈ ਜ਼ਰੂਰ ਦੇਖੀ ਹੋਣੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਜੋ ਕਿ ਫਾਇਦਾ jatt ਹੈ ਉਹ ਪਾਕਿਸਤਾਨ ਦਾ ਦੱਸਿਆ ਜਾ ਰਿਹਾ ਹੈ। ਉਸ ਉੱਪਰ ਤਕਰੀਬਨ ਚਾਰ ਹਜ਼ਾਰ ਤੋਂ ਪਲੱਸ ਜੋ ਕਿ ਪੁਲਿਸ ਵਾਲਿਆਂ ਵੱਲੋਂ ਉਸ 'ਤੇ ਜੋ ਕਿ ਫਾਇਰਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਫਾਇਰਿੰਗ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ, ਜੋ ਕਿ ਫਾਇਦਾ jatt ਹੈ ਉਹ ਡਰੱਗ ਡੀਲਰ ਦਾ ਕੰਮ ਕਰਦਾ ਸੀ, ਜੋ ਕਿ ਰਾਜ ਗੁਜਰਾਤ ਨੂੰ ਡਰੱਗ ਜੋ ਕਿ ਹੈ ਸਪਲਾਈ ਕਰਦਾ ਸੀ ਤੇ ਉਸ ਵ- ਉਸ ਵਿੱਚੋਂ ਜੋ ਕਿ ਹੈ ਗੁਜਰਾਤ ਪੁਲਿਸ ਨੂੰ ਉਹ ਹਫ਼ਤਾ ਵੀ ਦਿੰਦਾ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਰ ਫਾਇਦਾ jatt ਨੇ ਜੋ ਕਿ ਮਨਾ ਕਰ ਦਿੱਤਾ ਤੇ ਪੁਲਿਸ ਵਾਲਿਆਂ ਵੱਲੋਂ ਉਸ 'ਤੇ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਉੱਪਰ ਤਕਰੀਬਨ ਦੋ ਤੋਂ ਚਾਰ ਹੈਲੀਕਾਪਟਰ ਵੀ ਲਿਆਂਦੇ ਗਏ, ਜਿਸ ਵਿੱਚ ਫਾਇਦਾ jatt ਨੂੰ ਇਨਕਾਊਂਟਰ ਕਰਨ ਦੇ ਜੋ ਕਿ ਆਦੇਸ਼ ਦਿੱਤੇ ਗਏ ਸਨ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਫਾਇਦਾ jatt ਵੱਲੋਂ ਲਲਕਾਰ ਕੇ ਕਿਹਾ ਗਿਆ ਸੀ ਕਿ ਜੇ ਮੈਂ jatt ਦਾ ਪੁੱਤ ਨਹੀਂ, ਜੇ ਕਿ ਮੈਂ ਇੱਥੋਂ ਭੱਜ ਜਾਵਾਂ, ਮੈਂ ਇੱਥੇ ਹੀ ਖੜ੍ਹਾ ਰਵਾਂਗਾ। ਤੁਹਾਨੂੰ ਦੱਸ ਦਿੰਦੇ ਹਾਂ ਫਾਇਦਾ jatt ਦਾ ਇੱਕ ਭਤੀਜਾ ਤੇ ਨਾਲ ਦੋ ਹੋਰ ਸਾਥੀ ਸਨ, ਉਹ ਤਕਰੀਬਨ ਚਾਰ ਬੰਦੇ ਸਨ ਅਤੇ ਪੁਲਿਸ ਵਾਲੇ ਘੱਟੋ ਘੱਟ ਚਾਰ ਹਜ਼ਾਰ ਤੋਂ ਪਲੱਸ ਸਨ, ਜਿਸ ਤੋਂ ਵਿੱਚ ਲੈ ਕੇ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਜੋ ਕਿ ਫਾਇਦਾ jatt ਦੇ ਘਰ ਉੱਪਰ ਦੇਖ ਕਿੱਦਾਂ ਫਾਇਰਿੰਗ ਕੀਤੀ ਗਈ ਹੈ, ਜੋ ਕਿ ਉਸਦੇ ਛੱਲੀਆਂ ਕਰ ਦਿੱਤੀਆਂ ਹੈ। ਜੋ ਕਿ ਫਾਇਦਾ jatt ਦੇ ਘਰ ਉੱਪਰ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿੱਡੇ ਕਿੱਡੇ ਮੋਰੇ ਕਰ ਦਿੱਤੇ ਹਨ ਗੋਲੀਆਂ ਦੇ ਨਾਲ। ਪਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸਨੇ ਕਿਹਾ ਸੀ ਕਿ ਮੈਂ jatt ਦਾ ਪੁੱਤ ਨਹੀਂ, ਮੈਂ ਇੱਥੋਂ ਨਹੀਂ ਭੱਜਾਂਗਾ, ਤੇ ਉੱਥੋਂ ਭੱਜਿਆ ਨਹੀਂ। ਉਸ ਨੂੰ ਲੈ ਕੇ ਚੱਲਦੇ ਹਾਂ ਫਾਇਦਾ jatt ਨੂੰ ਜੋ ਕਿ ਹੈ ਸ਼ਹੀਦ ਕਰ ਦਿੱਤਾ ਗਿਆ ਹੈ। ਬਾਕੀ ਦੋਸਤੋ, ਤੁਸੀਂ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।